ਕਿੱਡੇ ਕਿੱਡੇ ਜਾਲ ਪਏ ਆ। ਕੰਨਿਆ ਕੁਮਾਰੀ ਤਿੰਨ ਸੌ ਇਕੱਤੀ ਕਿਲੋਮੀਟਰ ਰਹਿ ਗਿਆ ਇੱਥੋਂ। ਤੇ ਮੜਾਸਾ ਮੰਨ ਲਿਆ ਟਿਕਾਵਾਂ। ਅੱਜ ਗਿਆਰ੍ਹਵੇਂ ਮਹੀਨੇ ਦੀ ਪਹਿਲੀ ਤਰੀਕ, ਦਿਨ ਸ਼ਨੀਵਾਰ, ਦੋ ਹਜ਼ਾਰ ਪੱਚੀ, ਤੇ ਰਾਤ ਆਪਣੀ ਸਾਹਮਣੇ ਜਿਹੜਾ ਮੰਦਿਰ ਦੇਖੀ ਜਾਂਦੇ ਹੋ, ਇੱਥੇ ਬਤੀਤ ਹੋਈ ਸੀਗੀ। ਤੇ ਇੱਧਰ ਆਪਾਂ ਆਪਣਾ ਘਰ ਆ ਜਿਹੜਾ ਪਾਇਆ ਸੀਗਾ, ਤੇ ਇਹਨੂੰ ਹੁਣ ਇਕੱਠਾ ਕਰਦੇ ਆਂ ਤੇ ਫਿਰ ਸਾਈਕਲ ਤੇ ਲੱਦਦੇ ਆਂ। ਤੇ ਮੱਛਰ ਰਾਤ ਕਬੂਤਰਾਂ ਜਿੱਡਾ ਜਿੱਡਾ ਸੀਗਾ, ਐਵੇਂ ਲੱਗਦਾ ਸੀ ਵੀ ਚੱਕ ਕੇ ਲੈ ਕੇ ਜਾਊਗਾ। ਤੇ ਆ ਜਿਹੜਾ ਆਪਣਾ ਤੰਬੂ ਸੀ, ਇਹਨੇ ਬਚਾਈ ਰੱਖਿਆ। ਗਰਮੀ ਤਾਂ ਬਹੁਤ ਲੱਗੀ, ਬਾਹਰ ਆ ਜਾਂਦੇ ਸੀ, ਫਿਰ ਤੰਬੂ 'ਚ ਵੜ ਜਾਂਦੇ ਸੀ, ਫਿਰ ਬਾਹਰ ਆ ਜਾਂਦੇ ਸੀ, ਫਿਰ ਤੰਬੂ 'ਚ ਵੜ ਜਾਂਦੇ ਸੀ। ਇਹੀ ਗੱਲਬਾਤ ਚੱਲਦੀ ਰਹੀ। ਤੇ ਅੱਧੀ ਕੁ ਰਾਤ ਬਾਅਦ ਠੰਡ ਜਿਹੀ ਹੋਈ ਤੇ ਫਿਰ ਜਿਹੜੀ ਸੋਹਣੀ ਨੀਂਦ ਆਈ ਦੋ ਤਿੰਨ ਘੰਟੇ। ਤੇ ਤੜਕੇ ਚਾਰ ਵਜੇ ਫੇਰ ਜਾਗ ਖੁੱਲ੍ਹ ਗਈ, ਅਲਾਰਮ ਵੱਜਿਆ ਤੇ ਵੀਡੀਓ ਕੱਟ ਵੱਢ ਕਰਨੀ ਆ। ਨੈਟਵਰਕ ਵੀਕ ਹੋਣ ਦੇ ਕਰਕੇ ਤੇ ਵੀਡੀਓ ਥੋੜ੍ਹੀ ਜਿਹੀ ਆਪਣੀ ਲੇਟ ਹੋ ਗਈ ਅੱਜ। ਤੇ ਇਹਦੇ ਨਾਲ ਹੀ ਭੈਣ ਭਰਾ, ਛੋਟੇ ਵੱਡੇ, ਦੇਸਾਂ ਤੇ ਵਿਦੇਸਾਂ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ ਆਖਦੇ ਹਾਂ ਅੱਜ ਦੀ ਨਵੀਂ ਵੀਡੀਓ, ਨਵੇਂ ਬਲੌਗ 'ਚ। ਤੇ ਇੱਧਰ ਆਪਣੇ ਦੋ ਸਾਈਕਲ ਖੜ੍ਹੇ ਆ, ਤਾਲਾ ਲਾਇਆ, ਤੇ ਦੋ ਸਾਈਕਲ ਆਪਣੇ ਉੱਧਰ ਖੜ੍ਹੇ ਆ। ਇੱਧਰ ਆਪਣੇ ਨਾਲ ਦੇ ਸਾਥੀ ਸਮਾਨ ਸੱਲਾ ਸਾਰਾ ਇਕੱਠਾ ਕਰੀ ਜਾਂਦੇ ਆ। ਨੀਸ਼ੂ ਬਾਈ ਤਾਂ ਆਪਣੇ ਇੱਥੇ ਸੁੱਤੇ ਰਹੇ ਰਾਤ ਪੱਖੇ ਥੱਲੇ, ਤੇ ਬਿੱਟੂ ਬਾਈ, ਹਰਪਾਲ ਬਾਈ ਤੇ ਮੈਂ ਉਹ ਜਿਹੜਾ ਟੈਂਟ ਆ ਦੋ ਜਣਿਆਂ ਵਾਲਾ, ਉਹ 'ਚ ਬਾਈ ਤਿੰਨ ਜਾਣੇ ਵੜ ਕੇ ਅਸੀਂ ਸੁੱਤੇ ਸੀਗੇ। ਗੱਲਬਾਤ ਐਵੇਂ ਸੀਗੀ, ਪਹਿਲਾਂ ਨੀਸ਼ੂ ਬਾਈ ਨੇ ਤੇ ਹਰਪਾਲ ਬਾਈ ਨੇ ਟੈਂਟ ਤਾਂ ਖੋਲ੍ਹਿਆ ਸੀਗਾ, ਫਿਰ ਇਹਨਾਂ ਨੇ ਲਾਇਆ ਨਹੀਂ ਗਾ ਤੇ ਰਾਤ ਨੂੰ ਜ਼ਿਆਦਾ ਮੱਛਰ ਖਾਣ ਲੱਗ ਗਿਆ ਤਾਂ ਹਰਪਾਲ ਬਾਈ ਵੀ ਸਾਡੇ ਨਾਲ ਹੀ ਆਣ ਕੇ ਘੁਸ ਗਿਆ। ਤੇ ਫਿਰ ਨੀਂਦ ਵਧੀਆ ਆਈ ਜਾਂਦੀ ਸੀ, ਕੋਈ ਪਤਾ ਨਹੀਂ ਲੱਗਾ ਕਿੱਥੇ ਪਏ ਆ, ਕੀ ਗੱਲਬਾਤ ਹੈ, ਕਿਉਂਕਿ ਰਾ ਅੱਧੀ ਰਾਤ ਬਾਅਦ ਠੰਡ ਜਿਹੀ ਹੋ ਗਈ ਤੇ ਜਿਹੜਾ ਗਰਮੀ ਟੈਂਟ 'ਚ ਘੱਟ ਲੱਗਣ ਲੱਗ ਗਈ ਤੇ ਫਿਰ ਸੋਹਣੀ ਨੀਂਦ ਆਈ। ਕਿਉਂਕਿ ਰਾਤ ਪੈਂਡਾ ਵੀ ਕਾਫੀ ਨਿਬੇੜਿਆ ਸੀ। ਕੱਲ੍ਹ ਆਪਾਂ ਅੱਸੀ ਕਿਲੋਮੀਟਰ ਦੇ ਲਵੇ ਤਵੇ ਜਿਹੜਾ ਪੈਂਡਾ ਖਿੱਚਿਆ ਸੀਗਾ। ਤੇ ਇਹ ਜਿਹੜਾ ਮੰਦਿਰ ਹੈ, ਕਹਿੰਦੇ ਕਿ ਇੱਕ ਵਜੇ ਖੁੱਲੂਗਾ, ਤੇ ਤੁਸੀਂ ਮੰਦਿਰ ਦੇ ਦਰਸ਼ਨ ਕਰੋ। ਇਹ ਮੇਨ ਗੇਟ ਹੈ, ਇਸ ਟਾਈਮ ਤਾਲਾ ਲੱਗਿਆ ਵਾ ਮੰਦਿਰ ਨੂੰ, ਤੇ ਇੱਕ ਵਜੇ ਮੰਦਿਰ ਖੁੱਲ੍ਹਦਾ ਹੈਗਾ, ਤੇ ਰਾਤ ਦਾ ਹੀ ਕੱਲ੍ਹ ਦਾ ਹੀ ਤਾਲਾ ਲੱਗਿਆ ਹੋਇਆ। ਤੇ ਹੁਣ ਆਪਾਂ ਸਮਾਨ ਸੱਲਾ ਇਕੱਠਾ ਕਰਦੇ ਹਾਂ ਤੇ ਫਿਰ ਅੱਗੇ ਵੱਲ ਵਧਦੇ ਹਾਂ। ਤੇ ਆਪਣੇ ਸਾਈਕਲ ਦੇ ਭਾਈ ਪਲੇਟ ਆ ਜਿਹੜੀ ਲਵਾਈ ਵੀ ਨਹੀਂ ਸੀਗੀ, ਇਹਦਾ ਨਟ ਡਿੱਗ ਪਿਆ ਸੀ, ਫਿਰ ਬੈਗ 'ਚ ਹੀ ਪਾ ਰੱਖੀ ਸੀਗੀ। ਤੇ ਕੱਲ੍ਹ ਵੀ ਮੈਂ ਇੱਕ ਦੋ ਦੁਕਾਨਾਂ ਦੇਖੀਆਂ ਤੇ ਪਰ ਚੇਤੇ ਨਹੀਂ ਮੰਨਿਆ ਕਿ ਸਮਾਨ ਖੋਲ੍ਹਣ ਦਾ। ਤੇ ਸਮਾਨ ਜਿਹੜਾ ਬੈਗ ਆਪਣਾ ਥੱਲੇ ਹੁੰਦਾ ਤੇ ਉੱਤੇ ਦੋ ਟੈਂਟ ਹੁੰਦੇ ਤੇ ਫਿਰ ਦੋ ਤਿੰਨ ਆਪਣੇ ਮੇਟ ਹੁੰਦੇ ਆ ਤੇ ਉਹ ਚੰਗੀ ਤਰ੍ਹਾਂ ਬੰਨ੍ਹਿਆ ਹੁੰਦਾ, ਐਸੇ ਕਰਕੇ ਜੀ ਜਿਹਾ ਨਹੀਂ ਕਰਦਾ। ਤੇ ਅੱਜ ਆਪਾਂ ਟਾਈਮ ਨਾਲ ਹੀ ਆ ਜਿਹੜੀ ਪਲੇਟ ਆ Sandeep Da Safarnama Punjab all India tour, ਤੇ ਆਪਾਂ ਟਾਈਮ ਨਾਲ ਹੀ ਕੱਢ ਲਈ ਆ। ਤੇ ਜਾਂਦੇ ਕੋਈ ਵੀ ਦੁਕਾਨ ਮਿਲੀ ਤੇ ਆਪਾਂ ਜਿਹੜੀ ਆਪਣੇ ਸਾਈਕਲ ਤੇ ਪਲੇਟ ਕਸਵਾਵਾਂਗੇ। ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਹੋ ਗਿਆ ਆਪਣਾ ਸਫ਼ਰ ਸ਼ੁਰੂ। ਅੱਜ ਦੀ ਯਾਤਰਾ ਆਪਣੀ ਸੁਖਦਮਈ ਹੋਵੇ, ਸਾਰਿਆਂ ਦੇ ਦਿਨ ਖੁਸ਼ੀਆਂ ਭਰਿਆ ਬਤੀਤ ਹੋਵੇ ਤੇ ਆਪਣਾ ਵੀ। ਵਾਹਿਗੁਰੂ ਜੀ। ਚੜ੍ਹ ਗਏ ਆਪਾਂ ਐਨ ਐਚ ਬੱਤੀ ਨੈਸ਼ਨਲ ਹਾਈਵੇ ਤੇ। ਜਿਵੇਂ ਤੁਹਾਨੂੰ ਦੱਸਿਆ ਕਿ ਦੋ ਸੌ ਮੀਟਰ ਦੂਰ ਇੱਥੋਂ ਇੱਧਰਲੀ ਸਾਈਡ ਸਮੁੰਦਰ ਪੈਂਦਾ, ਤੇ ਪਰ ਪਾਣੀ ਪੀਣ ਵਾਲੀ ਦੀ ਬਹੁਤ ਜ਼ਿਆਦਾ ਦਿੱਕਤ ਹੈ ਤੇ ਇੱਧਰ ਪਾਣੀ ਪੀਣ ਵਾਲਾ ਐਵੇਂ ਹੁੰਦਾ। ਆ ਤੁਸੀਂ ਦੇਖੀਏ ਨਾ ਛੋਟੀਆਂ ਛੋਟੀਆਂ ਟੋਕਣੀਆਂ ਤੇ ਹਰੇਕ ਦੇ ਘਰ ਦੇ ਬਾਹਰ ਪਈਆਂ ਹੋਣੀਆਂ। ਤੇ ਇਹ ਜਿਹੜਾ ਪਾਣੀ ਪੀਣ ਵਾਲਾ, ਇਹ ਜਿਵੇਂ ਇੱਥੇ ਮੀਂਹ ਪੈਂਦੇ ਰਹਿੰਦੇ ਤੇ ਵਾਟਰ ਬਾਕਸ ਬਣੇ ਹੋਏ ਆ, ਉੱਥੇ ਸਟੋਰ ਹੁੰਦਾ ਤੇ ਉੱਥੋਂ ਇਹ ਭਰ ਕੇ ਲਿਆਉਂਦੇ ਤੇ ਫਿਰ ਹਰੇਕ ਘਰ 'ਚ ਇਹ ਪਹੁੰਚਾਉਂਦੇ ਆ। ਤੇ ਮਹੀਨੇ ਦਾ ਇਹ ਲੈਂਦੇ ਹੋਣੇ ਆ ਮੇਰੇ ਹਿਸਾਬ ਨਾਲ ਚਾਰ ਪੰਜ ਸੌ ਰੁਪਈਆ ਇੱਕ ਘਰ ਤੋਂ। ਪਾਣੀ ਤਾਂ ਬਹੁਤ ਆ ਪਰ ਪੀਣ ਯੋਗ ਨਹੀਂ ਆ ਨਾ, ਖਾਰਾ ਪਾਣੀ ਆ ਸਮੁੰਦਰ ਦਾ। ਇੱਥੇ ਜ਼ਿਆਦਾਤਰ ਜਿਹੜਾ ਵੀ ਪਾਣੀ ਹੁੰਦਾ ਉਹ ਮੀਂਹ ਦਾ ਇਕੱਠਾ ਕੀਤਾ ਜਾਂਦਾ, ਸਟੋਰ ਕੀਤਾ ਜਾਂਦਾ। ਤੇ ਆਹ ਤੁਸੀਂ ਟੈਂਕੀ ਦੇਖੀ ਨੇ ਪਾਣੀ ਵਾਲੀ, ਇਹ ਵਰਤੋਂ ਵਿੱਚ ਪਾਣੀ ਜਿਹੜਾ ਲਿੱਤਾ ਜਾਂਦਾ ਤੇ ਉਹ ਉਹਦੇ ਵਾਸਤੇ ਟੈਂਕੀਆਂ ਬਣੀਆਂ ਵੀਆਂ ਇੱਥੇ, ਵੀ ਜਿਵੇਂ ਪਸ਼ੂਆਂ ਨੂੰ ਪਿਆਉਣ ਵਾਸਤੇ, ਕੱਪੜੇ ਧੋਣ ਵਾਸਤੇ ਤੇ ਹੋਰ ਵੀ ਘਰਾਂ ਦੇ ਕੰਮਾਂ ਵਾਸਤੇ ਜਿਹੜਾ ਵੀ ਵਰਤੋਂ ਹੁੰਦੀ ਹੈ ਪਾਣੀ ਦੀ, ਆਹ ਟੈਂਕੀਆਂ ਵਿੱਚੋਂ ਹੁੰਦੀ ਹੈ। ਇੱਕ ਕਿਲੋਮੀਟਰ ਆਪਾਂ ਮੰਦਿਰ ਤੋਂ ਅੱਗੇ ਆਏ ਹਾਂ ਤੇ ਤੜਕੇ ਦੀ ਆਪਾਂ ਚਾਹ ਨਹੀਂ ਪੀਤੀ ਗੀ। ਚਾਹ ਪੀ ਲਈਏ ਤੇ ਫੇਰ ਆਪਾਂ ਸਫ਼ਰ ਹੈ ਜਿਹੜਾ ਅੱਗੇ ਦਾ ਖਿੱਚਾਂਗੇ। ਵਣਕਮ ਅੰਨਾ, ਵਣਕਮ। ਤਿੰਨ ਕੱਪ ਚਾਹ ਬਣਾ ਦਿਓ ਅੰਨਾ, ਵਧੀਆ ਜੀ। ਤੇ ਇੱਧਰ ਇਹ ਦੁੱਧ ਤੱਤਾ ਹੀ ਰੱਖਦੇ ਆ ਲਗਾਤਾਰ। ਚਾਹ ਪੀ ਲਈਏ ਤੇ ਹੁਣ ਆਪਾਂ ਅੱਗੇ ਨੂੰ ਚੱਲਦੇ ਆਂ। ਵਣਕਮ ਅੰਨਾ, ਚਾਹ ਬਹੁਤ ਅੱਛੀ ਥੀ। ਸਮਾਂ ਜਿਹੜਾ ਗਿਆਰਾਂ ਵਜੇ ਦੇ ਲਵੇ ਤਵੇ ਹੋ ਗਿਆ ਤੇ ਗਰਮੀ ਹੈ, ਫੇਰ ਅਡਾਟ ਪਵਾਈ ਜਾਂਦੀ ਹੈ। ਤੇ ਸਾਈਕਲ ਆਪਾਂ ਇੱਧਰ ਛਾਵੇਂ ਲਾ ਰੱਖਿਆ ਤੇ ਹੁਣ ਸਾਈਕਲ ਜਿਹੜਾ ਛਾਵੇਂ ਖੜਾਉਣਾ ਪਿਆ ਕਰੂਗਾ, ਕਿਉਂਕਿ ਤਿੰਨ ਪੁਆਇੰਟ ਹਵਾ ਹੈ ਦੋਨੇ ਟਾਇਰਾਂ ਦੇ ਵਿੱਚ ਤੇ ਕੀ ਪਤਾ ਗਰਮੀ ਬਾਹਲੀ ਹੋਣ ਕਰਕੇ ਟਾਇਰ ਹੀ ਨਾ ਪਟਾਕਾ ਮਾਰ ਜਾਏ। ਇਸੇ ਕਰਕੇ ਹੁਣ ਆਪਾਂ ਸਾਈਕਲ ਛਾਵੇਂ ਖੜਾਉਂਦੇ ਹਾਂ। ਤੇ ਇੱਕ ਬਾਈ ਦਾ ਕਮੈਂਟ ਵੀ ਆਇਆ ਸੀ, ਕਹਿੰਦਾ ਬਾਈ ਸਾਈਕਲ ਛਾਵੇਂ ਖੜਾਇਆ ਕਰੋ, ਗਰਮੀ ਇੱਧਰ ਬਹੁਤ ਜ਼ਿਆਦਾ ਪੈਂਦੀ ਹੈ ਤੇ ਟਾਇਰ ਪਤਾ ਨਹੀਂ ਕਦੋਂ ਪਟਾਕਾ ਮਾਰ ਜੇ, ਤੇ ਐਸੇ ਕਰਕੇ ਆਪਾਂ ਸਾਈਕਲ ਛਾਵੇਂ ਖੜਾਇਆ। ਤੇ ਇੱਧਰ ਗਰਮੀ ਜ਼ਿਆਦਾ ਪੈਣ ਦਾ ਕਾਰਨ ਇਹ ਹੈ, ਇਹ ਜਮਾਂ ਧਰਤੀ ਦੇ ਨੇੜੇ ਆ ਜਾਂਦਾ, ਜਮਾਂ ਨਿਚਲਾ ਹਿੱਸਾ ਹੈ ਤੇ ਇੱਥੇ ਸੂਰਜ ਬਹੁਤ ਜਲਦੀ ਉੱਗਦਾ ਤੇ ਇਹ ਸਾਰਾ ਏਰੀਆ ਸਮੁੰਦਰ ਦੇ ਨੇੜੇ ਨੇੜੇ ਪੈਂਦਾ ਤੇ ਨਮੀ ਹੋਣ ਕਰਕੇ ਤੇ ਇੱਥੇ ਗਰਮੀ ਬਹੁਤ ਜ਼ਿਆਦਾ ਰਹਿੰਦੀ ਆ। ਤੇ ਇੱਥੇ ਜ਼ਿਆਦਾਤਰ ਲੋਕਾਂ ਦੇ ਰੰਗ ਪੱਕੇ ਹੀ ਮਿਲਣਗੇ, ਸਾਂਵਲੇ ਰੰਗਾਂ ਵਾਲੇ ਮਿਲਣਗੇ, ਕਿਉਂਕਿ ਇਹ ਧੁੱਪ 'ਚ ਰਹਿ ਰਹਿ ਕੇ ਰੜੇ ਹੁੰਦੇ ਆ। ਤੇ ਇੱਧਰ ਆਪਣੇ ਸਾਥੀਆਂ ਨੇ ਬਈ ਫਰੂਟ ਲੈ ਲਏ ਆ। ਕੀ ਰੇਟ ਮਿਲਿਆ ਬਈ?
ਇੱਕ ਸੌ ਵੀਹ ਰੁਪਏ ਕਿਲੋ।
ਸੇਬ ਤੇ ਕਿੰਨੂ?
ਕਿੰਨੂ ਡੇਢ ਸੌ ਰੁਪਏ ਕਿਲੋ।
ਕਿੰਨੂ ਡੇਢ ਸੌ ਰੁਪਏ ਕਿਲੋ। ਤੇ ਇੱਕ ਹੋਰ ਬਈ, ਆਪਾਂ ਜ਼ਿੰਦਗੀ 'ਚ ਕੇਲੇ ਤਾਂ ਬਹੁਤ ਖਾਧੇ ਆ, ਹਰੇ ਕੇਲੇ ਤੇ ਆ ਦੂਜੇ ਕੇਲੇ ਆਮ ਹੀ ਦੇਖਦੇ ਆ, ਤੇ ਰੇਹੜੀਆਂ ਤੇ ਇੱਧਰ ਆ ਲਾਲ ਕੇਲੇ ਵੀ ਟੰਗੇ ਪਏ ਆ। ਤੇ ਬਾਈ ਹੁਣੇ ਟਰੱਕ ਵਾਲਾ ਇੱਕ ਲਾਹ ਕੇ ਗਿਆ। ਅੰਨਾ, how much money? One K G hundred. ਤੇ ਬਾਈ ਸੌ ਰੁਪਏ ਕਿਲੋ ਹੈ ਕੇਲੇ, ਤੇ ਖਾਣ ਯੋਗ ਹੈਗੇ ਤੇ ਆਪਾਂ ਨੂੰ ਲੱਗਦਾ ਕੱਚੇ ਕੇਲੇ ਆ। ਇੱਥੇ ਫਰੂਟਾਂ ਦਾ ਰੇਟ ਕਾਫੀ ਮਹਿੰਗਾ ਹੈ ਆਪਣੇ ਉਧਰ ਪੰਜਾਬ ਨਾਲੋਂ। ਤੇ ਕਿੰਨੂ ਬਈ ਜਿਹੜੇ ਆਪਣੇ ਤੀਹ ਰੁਪਏ ਚਾਲੀ ਰੁਪਏ ਕਿਲੋ ਮਿਲਦੇ, ਤੇ ਇੱਧਰ ਡੇਢ ਸੌ ਰੁਪਏ ਕਿਲੋ ਹੈ। ਤੇ ਆਪਾਂ ਜ਼ਿਆਦਾਤਰ ਆਹੀ ਕੇਲੇ ਖਾਧੇ ਆ, ਕਰੇਟ 'ਚ ਪਏ ਆ। ਤੇ ਇੱਧਰ ਇਹ ਨਿੱਕੇ ਨਿੱਕੇ ਕੇਲੇ ਜੇ ਵੀ ਕੇਲੀਆਂ ਜਿਹਨੂੰ ਬੋਲ ਸਕਦੇ ਆ, ਇਹ ਵੀ ਬਈ ਟੇਢੀਆਂ ਤੇ ਆਮ ਹੀ ਮਿਲਦੀਆਂ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਵੱਲ ਨੂੰ। ਅੱਜ ਆਪਣੇ ਸਾਥੀਆਂ ਨੇ ਬਈ ਫਰੂਟ ਲਿੱਤੇ ਆ, ਰੋਟੀ ਰਾਟੀ ਕਹਿੰਦੇ ਬਈ ਨਹੀਂ ਖਾਂਦੇ, ਕਿਉਂਕਿ ਥੋੜ੍ਹਾ ਜਿਹਾ ਆਪਾਂ ਨੂੰ ਕੱਲ੍ਹ ਬਈ ਆਪਾਂ ਪਿੱਛੇ ਹੋਟਲ ਜਿਹਾ ਤੇ ਉੱਥੇ ਖਾਣ ਲੱਗੇ ਸੀ, ਤੇ ਉੱਥੇ ਬਈ ਉਹਨਾਂ ਦਾ ਮਾਹੌਲ ਹੀ ਹੋਰ ਹਿਸਾਬ ਦਾ ਸੀ। ਇੱਕ ਤਾਂ ਬਾਹਲਾ ਉੱਚੀ ਉੱਚੀ ਬੋਲੀ ਜਾਂਦੇ ਸੀ ਤੇ ਇੱਕ ਬਈ ਉੱਥੇ ਸਾਫ਼ ਸਫਾਈ ਨਹੀਂ ਸੀ, ਉਹਦੇ ਕਰਕੇ ਆਪਾਂ ਨੂੰ ਅਤਲਕਾਨੀ ਜੀ ਆਈ ਤੇ ਜੀ ਚੱਲ ਗਿਆ ਬਈ ਇੱਥੋਂ। ਤੇ ਹੁਣ ਆਪਾਂ ਦੇਖਦੇ ਹਾਂ ਵੀ ਕੋਈ ਢੰਗ ਦਾ ਹੋਟਲ ਆਇਆ ਤਾਂ ਫਿਰ ਤਾਂ ਖਾ ਪੀ ਲਾਂਗੇ, ਨਹੀਂ ਤਾਂ ਬਈ ਆਪਣੇ ਸਾਥੀਆਂ ਨੇ ਫਰੂਟ ਲਿੱਤੇ ਆ, ਇਹ ਖਾ ਲੈਂਦੇ ਤੇ ਸ਼ਾਮ ਜਿਹੇ ਨੂੰ ਆਪਾਂ ਰੋਟੀ ਆਪਦੀ ਥਾਪੀ ਲੈਣੀ ਆ, ਜਿਵੇਂ ਕੱਲ੍ਹ ਥੱਪੀ ਸੀਗੀ। ਲਓ ਬਈ ਮੇਰਾ ਹਿੱਸਾ ਦੇ ਦਿਓ ਬਈ ਸੱਜਣੋ। ਇੱਕ ਆਪਣੇ ਹਿੱਸੇ ਕਿੰਨੂ ਆਇਆ ਤੇ ਇੱਕ ਸੇਬ। ਚਾਰਾਂ ਨੇ ਚਾਰ ਕਿੰਨੂ ਲਿੱਤੇ, ਚਾਰ ਸੇਬ ਲਿੱਤੇ ਆ। ਤੇ ਆਪਣੇ ਪਿੰਡ ਦਾ ਨਿਬੇੜਾ ਹੋਇਆ ਅੱਜ ਪੰਦਰਾਂ ਕਿਲੋਮੀਟਰ ਦੇ ਲਵੇ ਤਵੇ। ਤੇ ਇਸ ਸ਼ਹਿਰ ਦਾ ਨਾਮ ਹੈ ਜਿੱਥੇ ਆਪਾਂ ਇਸ ਟਾਈਮ ਖੜੇ ਹਾਂ, ਕਟਮਾਵੜੀ। ਇਹ ਵੈਸੇ ਸ਼ਹਿਰ ਜਿਹਾ ਤਾਂ ਹੈ ਨਹੀਂ, ਇੱਕ ਚੌਂਕ ਜਿਹਾ ਬਣਿਆ ਵਾ। ਜਦੋਂ ਆਪਾਂ ਬਠਿੰਡੇ ਤੋਂ ਚੰਡੀਗੜ੍ਹ ਨੂੰ ਨਿਕਲਦੇ ਤੇ ਉੱਥੇ ਆਪਣੇ ਵਿਚਾਲੇ ਆਉਂਦਾ ਭੁੱਚੋ ਮੰਡੀ, ਪੁਲ ਜੇ ਹੇਠਾਂ, ਤੇ ਉਵੇਂ ਹੀ ਇਹ ਬਣਿਆ ਵਾ। ਤੇ ਹੁਣ ਆਪਾਂ ਛਕਦੇ ਹਾਂ ਇੱਕ ਕਿੰਨੂ ਤੇ ਇੱਕ ਸੇਬ, ਤੇ ਫਿਰ ਆਪਾਂ ਅੱਗੇ ਵੱਲ ਚੱਲਦੇ ਹਾਂ।
ஒரு பழம் கொடுங்க. போதும் போதும்.
ਆਪਣੇ ਹਿੱਸੇ ਇੱਕ ਕਿੰਨੂ ਤੇ ਇੱਕ ਸੇਬ ਆਇਆ ਸੀ। ਆ ਕਿੰਨੂ ਆਪਾਂ ਛਕ ਲਿਆ ਤੇ ਸੇਬ ਆਪਾਂ ਆਪਣੇ ਸਾਈਕਲ ਦੇ ਬੈਗਾਂ ਨਾਲ ਟੰਗ ਲਿਆ, ਜੇ ਅੱਗੇ ਭੁੱਖ ਲੱਗੀ ਤਾਂ ਅੱਗੇ ਛਕ ਲਾਂਗੇ। ਤੇ ਮੜਾਸਾ ਬੰਨ੍ਹ ਲਿਆ ਟਿਕਾਵਾਂ, ਤੇ ਹੁਣ ਆਪਾਂ ਸਾਈਕਲ ਦੇ ਜਿਹੜੇ ਬੀਟਰੇ ਬੁਲਾਉਂਦੇ ਆ। ਸਾਹਮਣੇ ਤੁਸੀਂ ਮਸਜਿਦ ਦੇਖੀ ਜਾਂਦੇ ਹੋ ਤੇ ਇੱਧਰ ਇੱਕ ਕਿਲੋਮੀਟਰ ਬਾਅਦ, ਦੋ ਕਿਲੋਮੀਟਰ ਬਾਅਦ ਮਸਜਿਦ ਆਈ ਜਾਂਦੀ ਹੈ। ਤੇ ਇਹ ਸਾਰੇ ਏਰੀਏ 'ਚ ਮੁਸਲਮਾਨ ਭਾਈਚਾਰਾ ਰਹਿੰਦਾ ਹੈਗਾ ਤੇ ਐਸੇ ਕਰਕੇ ਇੱਕ ਕਿਲੋਮੀਟਰ ਬਾਅਦ, ਦੋ ਕਿਲੋਮੀਟਰ ਬਾਅਦ ਮਸਜਿਦ ਮਿਲਦੀ ਹੈ ਇੱਧਰ। ਕੱਲ੍ਹ ਦੇ ਆਪਾਂ ਇੱਧਰ ਜਦੋਂ ਦੇ ਸਫ਼ਰ ਕਰਨ ਲੱਗੇ ਆ, ਮੁਸਲਮਾਨ ਭਾਈਚਾਰਾ ਹੀ ਮਿਲੀ ਜਾਂਦਾ ਹੈ ਤੇ ਉਹਨਾਂ ਦੇ ਰੱਬ ਨੂੰ ਧਿਆਉਣ ਵਾਲੀਆਂ ਮਸਜਿਦਾਂ ਇੱਕ ਕਿਲੋਮੀਟਰ ਬਾਅਦ, ਦੋ ਕਿਲੋਮੀਟਰ ਬਾਅਦ ਆਪਾਂ ਨੂੰ ਮਿਲ ਜਾਂਦੀਆਂ। ਬੱਦਲਵਾਈ ਬਣਨ ਲੱਗ ਗਈ ਆ। ਜਿਵੇਂ ਛੋਟੇ ਹੁੰਦੇ ਸਕੂਲੋਂ ਆਉਂਦੇ ਹੁੰਦੇ ਸੀ ਤੇ ਗਰਮੀਆਂ 'ਚ ਜਿੱਥੇ ਛਾਂ ਹੁੰਦੀ ਸੀ ਉੱਥੇ ਭੱਜ ਕੇ ਜਾਂਦੇ ਸੀ ਤੇ ਐਵੇਂ ਲੱਗਦਾ ਸੀਗਾ ਛਾਂ ਆਪਣੇ ਅੱਗੇ ਅੱਗੇ ਭੱਜੀ ਜਾਂਦੀ ਤੇ ਆਪਾਂ ਪਿੱਛੇ ਪਿੱਛੇ ਆਈ ਜਾਂਦੇ ਆ। ਤੇ ਉਹ ਗੱਲਬਾਤ ਹੈ। ਆਪਾਂ ਨੂੰ ਛੋਟੇ ਹੁੰਦੇ ਇਹ ਤਾਂ ਨਹੀਂ ਪਤਾ ਸੀਗਾ ਬੱਦਲ ਆ ਜਿਹੜੇ ਸੂਰਜ ਦੇ ਮੂਹਰੇ ਆ ਜਾਂਦੇ ਆ ਤੇ ਉੱਥੇ ਛਾਂ ਹੋ ਜਾਂਦੀ ਹੈ, ਜਿੱਥੇ ਸੂਰਜ ਤੋਂ ਪਾਸੇ ਹੋ ਜਾਂਦੇ ਬੱਦਲ ਤੇ ਉੱਥੇ ਧੁੱਪ ਹੋ ਜਾਂਦੀ ਹੈ। ਆਪਾਂ ਨੂੰ ਐਵੇਂ ਲੱਗਦਾ ਹੁੰਦਾ ਸੀ ਛਾਂ ਆਪਣੇ ਤੋਂ ਡਰ ਡਰ ਕੇ ਅੱਗੇ ਭੱਜਦੀ ਹੈ, ਆਪਾਂ ਧੁੱਪੇ ਧੁੱਪੇ ਤੁਰੇ ਜਾਂਦੇ ਆ ਤੇ ਐਵੇਂ ਆ ਪਿੱਛੇ ਧੁੱਪ ਆ ਤੇ ਆਪਾਂ ਇਸ ਟਾਈਮ ਛਾਂ ਦੇ ਵਿੱਚ ਸਫ਼ਰ ਕਰੀ ਜਾਂਦੇ ਆ। ਤੇ ਸੂਰਜ ਜਿਹੜਾ ਬੱਦਲਾਂ ਦੇ ਪਿਛਲੇ ਪਾਸੇ ਆ ਜਿਹੜਾ ਇਸ ਟਾਈਮ ਲੁਕਿਆ ਹੋਇਆ ਹੈ। ਤੇ ਹੋ ਥੋੜੀਆਂ ਥੋੜੀਆਂ ਝਾਤੀਆਂ ਜਿਹੀਆਂ ਪੈਣ ਲੱਗ ਗਈਆਂ ਕਿਰਨਾਂ ਦੀਆਂ। ਮੌਸਮ ਬਹੁਤ ਸਾਫ਼ ਸੁਥਰਾ ਇੱਧਰ ਦੇਖ ਸਕਦੇ ਹੋ। ਐਵੇਂ ਲੱਗੇ ਨਾ ਸਕਰੀਨ ਤੇ ਫੋਨ ਦੀ ਦੇ ਵਿਚਾਲੇ ਬੱਦਲ ਜਮਾਂ ਰੋਡ ਦੇ ਨਾਲ ਖਹਿ ਕੇ ਲੱਗੀ ਜਾਂਦੇ ਆ। ਆਪਾਂ ਚਾਰ ਪੰਜ ਦਿਨਾਂ ਤੋਂ ਸਫ਼ਰ ਕਰਦੇ ਹੁੰਦੇ ਸੀਗੇ ਤੇ ਕਨਿਆਕੁਮਾਰੀ ਦਾ ਬੋਰਡ ਨਹੀਂ ਆਇਆ ਸੀਗਾ। ਤੇ ਇੱਧਰ ਪਹਿਲੀ ਥੰਬੀ ਆਈ ਹੈ ਐਨ ਐਚ ਬੱਤੀ ਨੈਸ਼ਨਲ ਹਾਈਵੇ ਤੇ ਕਨਿਆਕੁਮਾਰੀ ਤਿੰਨ ਸੌ ਇਕੱਤੀ ਕਿਲੋਮੀਟਰ ਰਹਿ ਗਿਆ ਇੱਥੋਂ। ਤੇ ਜਿਹੜਾ ਆਪਾਂ ਸਾਢੇ ਛੇ ਮਹੀਨਿਆਂ ਤੋਂ ਸਫ਼ਰ ਕਰਕੇ ਆ ਰਹੇ ਹਾਂ ਕਨਿਆਕੁਮਾਰੀ, ਪੰਜਾਬ ਤੋਂ ਚੱਲੇ ਸੀਗੇ, ਵੱਖ-ਵੱਖ ਸਟੇਟਾਂ ਘੁੰਮਦੇ ਤੇ ਵੱਖ-ਵੱਖ ਕਲਚਰ ਦੇਖਦੇ ਤੇ ਵੱਖ-ਵੱਖ ਖਾਣ ਪੀਣ ਦੇਖਦੇ ਹੋਏ ਤੇ ਆਪਾਂ ਸਾਢੇ ਤਿੰਨ ਸੌ ਕਿਲੋਮੀਟਰ ਰਹਿ ਗਿਆ ਜਿੱਥੇ ਆਪਾਂ ਜਾਣਾ ਕਨਿਆਕੁਮਾਰੀ। ਨਾਲ ਦੇ ਸਾਥੀ ਨਾਰੀਅਲ ਪਾਣੀ ਨੂੰ ਬਾਹਰ ਦੇਈ ਜਾਂਦੇ ਆ ਤੇ ਆਪਾਂ ਵੀ ਸਾਈਕਲ ਉਧਰਲੀ ਸਾਈਡ ਕਰ ਲਈਏ। ਆ ਗਿਆ, ਆ ਗਿਆ ਮਿੱਤਰਾ, ਇੱਕ ਹੋਰ ਕਰਵਾ ਲਾ। ਪਹਿਲਾਂ ਹੀ ਕਹਤਾ ਅੰਨਾ ਨੂੰ, ਕੱਟ ਕੇ ਤਿਆਰ ਕਰੀ ਖੜਾ। ਲਓ ਜੀ, ਧੰਨਵਾਦ ਅੰਨਾ ਜੀ ਬਹੁਤ ਬਹੁਤ। ਗਰਮੀ ਬਹੁਤ ਪਈ ਜਾਂਦੀ ਹੈ ਤੇ ਇਹਨੂੰ ਕੱਟ ਕੇ ਬਈ ਇਹਦੇ ਵਿੱਚ ਗਿਰੀ ਹੁੰਦੀ ਹੈ ਥੋੜੀ ਜੀ, ਉਹ ਬੜੀ ਮਿੱਠੀ ਹੁੰਦੀ ਹੈ, ਖਾਣ ਦਾ ਸਵਾਦ ਹੀ ਅੱਡ ਹੀ ਹੁੰਦਾ ਇਹਦਾ। ਇਹ ਉਹ ਲੋ ਚਮਚਾ ਤਿਆਰ ਕਰਤਾ ਨਾਲ ਦੀ ਨਾਲ ਅੰਨਾ ਨੇ। ਇਹ ਬਾਈ ਚਮਚਾ ਹੈ। ਲੈ ਛਕ ਬਈ ਬਿੱਟੂ ਬਾਈ।
ਛੰਨਿਆਂ ਦੇਖ ਕੇ ਹਿਸਾਬ ਕਿਤਾਬ ਲਾ ਹੀ ਸਕਦੇ ਹੋ ਗਰਮੀ ਕਿਹੜੇ ਲੋਟ ਪਈ ਜਾਂਦੀ ਹੈ ਇੱਧਰ। ਸਮਾਂ ਜਿਹੜਾ ਪੌਣੇ ਇੱਕ ਦਾ ਹੋ ਗਿਆ ਤੇ ਰੋਡ ਜਮਾਂ ਤਪੀ ਜਾਂਦੀ ਹੈ, ਸੇਕਾ ਮਾਰਦੀ ਹੈ। ਤੇ ਇੱਧਰ ਸਾਹਮਣੇ ਮੰਦਰ ਸੀ ਤੇ ਮੰਦਰ ਦੀ ਜਗ੍ਹਾ ਤੇ ਇੱਥੇ ਨਿੰਮਾਂ ਦੀ ਵਧੀਆ ਸੋਹਣੀ ਸੰਘਣੀ ਛਾਂ ਹੈ। ਤੇ ਸਾਈਕਲ ਆਪਾਂ ਤਿੰਨੇ ਇੱਧਰ ਖੜਾ ਲਿਆ ਤੇ ਨਿਸ਼ੂ ਬਾਈ ਆਪਣਾ ਪਿੱਛੇ ਆਈ ਜਾਂਦਾ ਤੇ ਨਾਲ ਹੀ ਮੰਦਰ ਦੇ ਸਮੁੰਦਰ ਹੈ। ਸਮੁੰਦਰ ਕੰਨੀ ਵੀ ਥੋੜ੍ਹਾ ਜਿਹਾ ਗੇੜਾ ਮਾਰਿਆ ਈਏ। ਵੈਸੇ ਤਾਂ ਮਹੀਨਾ ਇੱਕ ਸਮੁੰਦਰ ਦੇ ਆਲੇ ਦੁਆਲੇ ਗੇੜੇ ਕੱਢੇ ਆਪਾਂ। ਤੇ ਇਹ ਸਾਰੇ ਜਿਹੜੇ ਇੱਧਰ ਸੁੱਤੇ ਪਏ ਆ ਹਾਲ 'ਚ, ਇਹ ਮਛੁਆਰੇ ਆ। ਤੇ ਇੱਧਰ ਲਗਭਗ ਜਿਹੜੇ ਇਸ ਰੋਡ ਦੇ ਨੇੜੇ ਤੇੜੇ ਘਰ ਦੇਖੋਗੇ ਤੇ ਕੱਚੀਆਂ ਝੌਂਪੜੀਆਂ ਹੀ ਦੇਖੋਗੇ ਤੇ ਬਈ ਮਛੁਆਰਿਆਂ ਦੀਆਂ, ਇੱਥੇ ਮੱਛੀਆਂ ਫੜਦੇ ਆ ਤੇ ਆ ਜਾਲ ਪਏ ਆ ਇੱਧਰ ਇਹਨਾਂ ਦੇ। ਤੇ ਇਹਨਾਂ ਦਾ ਮੁੱਖ ਕਾਰੋਬਾਰੀ ਸਮੁੰਦਰ 'ਚ ਮੱਛੀਆਂ ਫੜ ਕੇ ਤੇ ਅੱਗੇ ਵੇਚਣੀਆਂ, ਇਹ ਹੋਲਸੇਲ ਵਾਲਾ ਕੰਮ ਆ ਇਹਨਾਂ ਦਾ। ਤੇ ਆ ਜਿਵੇਂ ਬ- ਬਰਫ਼ ਵਾਲੇ ਡੱਬੇ ਦੇਖੀ ਜਾਂਦੇ ਹੋ, ਤੇ ਇਹਨਾਂ ਦੇ ਵਿੱਚ ਇਹ ਪੈਕ ਕਰਕੇ ਤੇ ਬਰਫ਼ ਪਾ ਕੇ ਬਈ ਤੇ ਅੱਗੇ ਵੇਚਦੇ ਆ। ਤੇ ਸਾਰਾ ਜਾਲ ਪਏ ਆ ਵੱਡੇ ਵੱਡੇ ਜਿਹੜੇ ਸਮੁੰਦਰ 'ਚ ਸਿੱਟਦੇ ਆ। ਇੱਧਰ ਇਹਨਾਂ ਦੇ ਜਾਲ ਪਏ ਮਛੁਆਰਿਆਂ ਦੇ ਸਾਰੇ ਸਮੁੰਦਰ ਦੇ ਨੇੜੇ ਨੇੜੇ, ਤੇ ਇੱਧਰ ਇਹਨਾਂ ਦੀਆਂ ਬੇੜੀਆਂ ਖੜੀਆਂ। ਤੇ ਇਹ ਬਈ ਸਮੁੰਦਰ ਦੇ ਵਿੱਚ ਬਹੁਤ ਦੂਰ ਤੱਕ ਟੱਪ ਜਾਂਦੇ ਆ, ਹਫ਼ਤਾ ਹਫ਼ਤਾ ਮੁੜਦੇ ਨਹੀਂ ਗੇ। ਦੂਰ ਤੱਕ ਦੇਖੋਗੇ ਇਹ ਬੇੜੀਆਂ ਹੀ ਬੇੜੀਆਂ ਦੇਖਣਗੀਆਂ ਸਮੁੰਦਰ ਦੇ ਨੇੜੇ ਨੇੜੇ। ਤੇ ਸਾਰੀਆਂ ਜਿਹੜੀਆਂ ਬੇੜੀਆਂ ਦੇਖੀ ਜਾਂਦੇ ਤੁਸੀਂ, ਇਹ ਮੱਛੀਆਂ ਫੜਨ ਵਾਲਿਆਂ ਦੀਆਂ, ਮਛੁਆਰਿਆਂ ਦੀਆਂ। ਇਹ ਦੂਰ ਤੱਕ ਜਿਹੜੀਆਂ ਦੇਖੀਆਂ ਨੇ ਮਛੁਆਰਿਆਂ ਦੀਆਂ, ਉਹ ਜਿੱਥੋਂ ਤੱਕ ਨਿਗਾਹ ਜਾਂਦੀ ਹੈ। ਤੇ ਇੱਧਰ ਵੀ ਤੁਹਾਨੂੰ ਦਿਖਾ ਦਿੰਦੇ ਆ, ਇੱਥੇ ਟੂਰਿਸਟ ਪਲੇਸ ਨਹੀਂ ਆ, ਸਾਰਾ ਇਹ ਮੱਛੀਆਂ ਫੜਦੇ ਆ ਤੇ ਅੱਗੇ ਸੇਲ ਕਰਦੇ ਆ। ਤੇ ਇਹਨਾਂ ਦੇ ਲਗਭਗ ਜਿਵੇਂ ਉਹ ਅੱਗੇ ਤੁਰੀਆਂ ਜਾਂਦੀਆਂ ਸਕਰੀਨ ਦੇ ਵਿਚਾਲੇ ਦੇਖੋਗੇ, ਆਪਾਂ ਜ਼ੂਮ ਕਰਕੇ ਦਿਖਾ ਦਿੰਦੇ ਆ। ਇਹ ਇਸ ਟਾਈਮ ਜਮਾਂ ਸਕਰੀਨ ਦੇ ਵਿਚਾਲੇ ਆ ਗਈ ਬੇੜੀਆਂ ਜਿਹੜੀਆਂ ਤੁਰੀਆਂ ਫਿਰਦੀਆਂ ਸਮੁੰਦਰ ਦੇ ਵਿੱਚ। ਤੇ ਭਾਈ ਸਾਰੀਆਂ ਮੱਛੀਆਂ ਫੜਨ ਵਾਲੇ ਮਛੁਆਰਿਆਂ ਦੀਆਂ। ਤੇ ਆਲੇ ਦੁਆਲੇ ਇੱਧਰ ਇਹਨਾਂ ਦੇ ਜਾਲ ਪਏ ਆ ਵੱਡੇ ਵੱਡੇ ਜਿਹੜੇ ਸਮੁੰਦਰ 'ਚ ਸਿੱਟਦੇ। ਤੇ ਤੇ ਆਹ ਦੇਖੋ ਸੰਖ ਜਿਹੜੇ ਆਪਾਂ ਪਿੱਛੇ ਦੇਖੇ ਸੀਗੇ ਚੇਨਈ ਦੇ ਵਿੱਚ, ਪੰਜ ਸੌ ਕਿ ਪਤਾ ਨਹੀਂ ਛੇ ਸੌ ਦੇ ਕਹਿੰਦੇ ਸੀਗੇ, ਤੇ ਇੱਥੇ ਬਾਈ ਸਮੁੰਦਰ ਦੇ ਕਿਨਾਰੇ ਤੇ ਆਮ ਹੀ ਪਏ ਆ। ਕਿਹੜੇ ਲੋਟ ਸਮੁੰਦਰ ਦੀਆਂ ਛੱਲਾਂ ਵੱਜੀਆਂ ਦੀਆਂ। ਇੱਧਰ ਜਿਹੜਾ ਸਮੁੰਦਰ ਦਾ ਪਾਣੀ ਆ ਸਾਫ਼ ਹੈ, ਕਿਉਂਕਿ ਇੱਧਰ ਟੂਰਿਸਟ ਵਗੈਰਾ ਆਉਂਦੇ ਨਹੀਂਗੇ ਤੇ ਸ਼ਹਿਰ ਵਗੈਰਾ ਹੈ ਨਹੀਂ ਨੇੜੇ ਤੇੜੇ, ਤੇ ਐਸੇ ਕਰਕੇ ਜਿਹੜਾ ਪਾਣੀ ਸਾਫ਼ ਹੈ ਇਹਦਾ ਸਮੁੰਦਰ ਦਾ।
ਤੇ ਆਹ ਜਿਹੜਾ ਇੰਜਣ ਜਿਹਾ ਦੇਖੀ ਜਾਂਦੇ ਤੁਸੀਂ, ਇਹ ਬਈ ਬੇੜੀ ਨੂੰ ਚਲਾਉਂਦਾ। ਮੇਨ ਕੰਮਕਾਰ ਇਹਦਾ ਹੀ ਹੁੰਦਾ। ਤੇ ਆਹ ਪੱਖਾ ਜਿਹਾ ਜਿਹੜਾ ਬੇੜੀ ਦੇ ਥੱਲੇ ਲੱਗਿਆ ਹੁੰਦਾ, ਘੁੰਮਦਾ ਹੁੰਦਾ, ਤੇ ਇਹ ਭਾਈ ਅੱਗੇ ਪਿੱਛੇ ਬੇੜੀ ਨੂੰ ਕਰਦਾ। ਸਾਰਾ ਇਹਦਾ ਹੀ ਕੰਮਕਾਰ ਹੈ ਬੇੜੀ ਦੇ ਵਿੱਚ। ਕਿੱਡੇ ਕਿੱਡੇ ਜਾਲ ਪਏ ਆ ਤੇ ਚਾਰੇ ਪਾਸੇ ਇੱਕ ਹੀ ਸਮੈਲ ਆਉਂਦੀ ਹੈ ਮੱਛੀਆਂ ਦੀ। ਜਿਹੜੀ ਸਮੁੰਦਰੀ ਮੱਛੀ ਹੁੰਦੀ ਆ, ਉਹਦੀ ਮੁਸਕ ਜ਼ਿਆਦਾ ਮਾਰਦੀ ਹੈ, ਤੇ ਜਿਹੜੀ ਮਿੱਠੇ ਪਾਣੀ ਦੀ ਮੱਛੀ ਹੁੰਦੀ ਆ, ਉਹ ਮੁਸਕ ਨਹੀਂ ਮਾਰਦੀ ਗੀ। ਐਸੇ ਕਰਕੇ ਸਮੁੰਦਰ ਦੇ ਨੇੜੇ ਨੇੜੇ ਮੱਛੀਆਂ ਦਾ ਹੀ ਮੁਸਕ ਆਉਂਦਾ। ਤੇ ਇੱਧਰ ਬਈ ਇਹਨਾਂ ਨੇ ਜਿਹੜਾ ਇੰਜਣ ਖੋਲ੍ਹ ਕੇ ਤੇ ਮੈਨੂੰ ਲੱਗਦਾ ਸਰਵਿਸ ਕਰਕੇ ਛੱਡ ਰੱਖਿਆ, ਕਾਲਾ ਤੇਲ ਮਾਰ ਕੇ। ਕਈ ਕਿ ਜਿਹੜੀਆਂ ਬੇੜੀਆਂ ਮੁੱਧੀਆਂ ਵੀ ਮਾਰੀਆਂ ਪਈਆਂ ਇਹਨਾਂ ਦੇ ਉੱਤੋਂ, ਇੰਜਣ ਵਗੈਰਾ ਹੁੰਦਾ ਉਹ ਖੋਲ੍ਹਿਆ ਪਿਆ। ਤੇ ਆਹ ਦੇਖੋ ਜਿਵੇਂ ਇੰਜਣ ਧਰਿਆ ਹੋਇਆ ਇਹਦੇ ਉੱਤੇ, ਤੇ ਬਈ ਇਹਦਾ ਮੂੰਹ ਜਿਹਾ ਅੰਦਰਲੇ ਪਾਸੇ ਕਰ ਲੈਂਦੇ ਫੋਰ ਕੇ, ਤੇ ਉਹ ਪੱਖਾ ਜਿਹੜਾ ਪਾਣੀ ਵਿੱਚ ਛੱਡ ਦਿੰਦੇ ਆ, ਤੇ ਫਿਰ ਜਿਹੜੀ ਪਿਟ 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 ਰੇਸ ਜਿਹੀ ਦੇ ਦਿੰਦੇ ਆ। ਤੇ ਇਹ ਬਈ ਲਗਭਗ ਏਰੀਆ ਜਿਹੜਾ ਸਾਰੀ ਮੱਛੀ ਦਾ ਹੋਲਸੇਲ ਏਰੀਆ ਹੈ। ਇੱਥੋਂ ਜ਼ਿਆਦਾ ਬਹੁਤ ਜ਼ਿਆਦਾ ਮੱਛੀ ਫੜੀ ਜਾਂਦੀ, ਤੇ ਅੱਗੇ ਬਈ ਵੱਖ-ਵੱਖ ਸਟੇਟਾਂ ਤੇ ਵੱਖ-ਵੱਖ ਸ਼ਹਿਰਾਂ 'ਚ ਜਿਹੜੀ ਇੱਥੋਂ ਮੱਛੀ ਸਪਲਾਈ ਹੁੰਦੀ ਹੈ। ਤੇ ਇੱਥੇ ਬਈ ਆ ਜਿਹੜੇ ਛੋਟੇ ਛੋਟੇ ਦੇਖੋਗੇ ਜਿਹੜੇ ਕੁਲਫੀਆਂ ਵਾਲੇ ਡੱਬੇ ਜੇ ਆ, ਤੇ ਇੱਥੇ ਆਮ ਹੀ ਪਏ ਦਿਖਣਗੇ। ਆ ਰਹੇ ਬਈ ਇਹਨਾਂ ਵਿੱਚ ਮੱਛੀਆਂ ਨੂੰ ਪੈਕ ਕਰਕੇ ਤੇ ਅੱਗੇ ਹੋਲਸੇਲ ਵਿੱਚ ਵੇਚਿਆ ਜਾਂਦਾ। ਤੇ ਇੱਧਰ ਵੀ ਆ ਪਿਆ ਹੈਗਾ, ਇਹਨਾਂ ਵਿੱਚ ਬਰਫ਼ ਭਰ ਕੇ ਤੇ ਵਿੱਚ ਮੱਛੀਆਂ ਭਰ ਕੇ ਤੇ ਫਿਰ ਪੈਕ ਕਰਕੇ ਤੇ ਇਹਨੂੰ ਬਈ ਅੱਗੇ ਟਰਾਂਸਪੋਰਟ ਤੇ ਭੇਜ ਦਿੰਦੇ ਆ। ਤੇ ਹੁਣ ਆਪਾਂ ਚੱਲਦੇ ਆਂ, ਤੇ ਅੱਧਾ ਘੰਟਾ ਆਪਾਂ ਲੰਮ ਲੇਟ ਹੁੰਦੇ ਆ, ਤੇ ਫਿਰ ਆਪਾਂ ਜਿਹੜਾ ਅੱਗੇ ਦਾ ਸਫ਼ਰ ਸ਼ੁਰੂ ਕਰਾਂਗੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪਈ ਜਾਂਦੀ। ਤੇ ਇਸ ਟਾਈਮ ਜਿਹੜਾ ਸਮੁੰਦਰ ਦੇ ਜਮਾਂ ਆਪਾਂ ਨੇੜੇ ਨੇੜੇ ਸਫ਼ਰ ਕਰੀ ਜਾਂਦੇ, ਤੇ ਇੱਕ ਤਾਂ ਸਮੁੰਦਰ ਦਾ ਤਾਪ ਵੱਜਦਾ, ਇਹ ਵੀ ਗੱਲ ਹੈ ਕਿ ਰੋਡਾਂ 'ਚੋਂ ਤਪਦੀਆਂ ਤੇ ਸਾਈਕਲ ਆ ਜਿਹੜਾ ਥੋੜ੍ਹਾ ਜਿਹਾ ਔਖਾ ਚੱਲਦਾ, ਕਿਉਂਕਿ ਟਾਇਰ ਆ ਜਿਹੜੇ ਰੋਡਾਂ ਨਾਲ ਚਿਪਕ ਕੇ ਚੱਲਦੇ ਤਾਂ ਜ਼ੋਰ ਵੱਧ ਲੱਗਦਾ। ਤੇ ਇਹਦੇ ਕਰਕੇ ਆਪਾਂ ਥੋੜ੍ਹਾ ਜਿਹਾ ਹੁਣ ਰੈਸਟ ਕਰ ਲੈਂਦੇ ਹਾਂ ਘੰਟਾ ਕੁ, ਤੇ ਫਿਰ ਆਪਾਂ ਅੱਗੇ ਦਾ ਜਿਹੜਾ ਸਫ਼ਰ ਕਰਾਂਗੇ। ਤੇ ਆਪਣੇ ਕੋਲੇ ਵੀ ਸੇਬ ਹੈਗਾ, ਉਹ ਵੀ ਖਾ ਲਈਏ ਕਿਉਂਕਿ ਭੁੱਖ ਲੱਗੀ ਪਈ ਹੈ। ਆਪਾਂ ਕਿੰਨੂ ਤਾਂ ਪਿੱਛੇ ਛਕ ਆਏ ਸੀਗੇ। ਕਰ ਲਿਆ ਆਪਾਂ ਅੱਧਾ ਘੰਟਾ ਆਰਾਮ, ਤੇ ਹੁਣ ਵਾਪਸੀ ਆਪਾਂ ਫੇਰ ਐਨ ਐਚ ਬੱਤੀ ਨੈਸ਼ਨਲ ਹਾਈਵੇ ਤੇ ਸਾਈਕਲ ਆ ਜਿਹੜੇ ਚੜ੍ਹਾਤੇ ਆ। ਇਹ ਸੀ ਆ ਮੰਦਿਰ ਜਿੱਥੇ ਆਪਾਂ ਰੁਕੇ ਸੀ, ਤੇ ਉਹ ਸਾਹਮਣੇ ਦਰਖਤ ਹੈ, ਬੋਹੜ, ਨਿੰਮ, ਨਾਰੀਅਲ ਦੇ ਦਰਖਤ ਸੀ। ਨੀਂਦ ਦੇ ਟੁੱਲੇ ਆਉਣ ਲੱਗ ਗਏ ਸੀਗੇ, ਤੇ ਜੇ ਸੌ ਜਾਂਦੇ ਤਾਂ ਫਿਰ ਪਤਾ ਨਹੀਂ ਚਾਰ ਵੱਜਣੇ ਸੀ ਕਿ ਪੰਜ। ਐਸੇ ਕਰਕੇ ਸੋਚਿਆ ਵੀ ਆਪਾਂ ਵੀ ਚੱਲਦੇ ਹਾਂ ਅੱਗੇ ਵੱਲ ਸਫ਼ਰਾਂ ਲਈ, ਤੇ ਸਫ਼ਰ ਦਾ ਨਿਬੇੜਾ ਕਰਦੇ ਹਾਂ।
ਸਮਾਂ ਜਿਹੜਾ ਢਾਈ ਵਜੇ ਦੇ ਲਵੇ ਤਵੇ ਹੋ ਗਿਆ ਤੇ ਚਾਹ ਬਈ ਅੰਨਾ ਦੇ ਗਿਆ। ਤੇ ਪਿੱਛੇ ਆਪਾਂ ਘੰਟਾ ਕੁ ਬੱਸ ਸਟੈਂਡ ਆ ਸੀ ਤੇ ਉੱਥੇ ਲਾਮਲੇਟ ਹੋ ਗਏ ਤੇ ਪਤਾ ਨਹੀਂ ਲੱਗਾ ਕਦੋਂ ਨੀਂਦ ਆ ਗਈ। ਤੇ ਹੁਣ ਆ ਕਿਲੋਮੀਟਰ ਚੱਲੇ ਆ ਤੇ ਅੱਗੇ ਢਾਬਾ ਆਇਆ ਤੇ ਇੱਥੋਂ ਚਾਹ ਕਰੇ ਕੈੜੀ ਜੀ ਕਰਾਈ ਆ, ਪੀਂਦੇ ਆ ਤੇ ਫੇਰ ਆਪਾਂ ਅੱਗੇ ਵਾਲੇ ਸਫ਼ਰ ਵਾਲੀ ਚੱਲਦੇ ਆਂ। ਚਾਹ ਪੀ ਲਈ ਆ ਤੇ ਹੁਣ ਸਰੀਰ ਆ ਥੋੜਾ ਜਿਹਾ ਕੈੜਾ ਕਰ ਲਿਆ ਤੇ ਹੁਣ ਆਪਾਂ ਸਫ਼ਰ ਖਿੱਚਦੇ ਆਂ। ਬ੍ਰੇਕ ਮਾਰਾਂਗੇ ਪੰਦਰਾਂ ਵੀਹ ਕਿਲੋਮੀਟਰ ਤੇ। ਹੁਣ ਦੁਪਹਿਰੇ ਤਾਂ ਜਮਾਂ ਸੁੰਨ ਪਈ ਹੁੰਦੀ ਆ। ਇੱਧਰ ਅੰਨਾ ਬੱਕਰੀਆਂ ਤੇ ਗਾਵਾਂ ਚਾਰੀ ਜਾਂਦਾ, ਜਿਵੇਂ ਰਾਜਸਥਾਨ 'ਚ ਬੱਕਰੀਆਂ ਲੈ ਕੇ ਫਿਰਦੇ ਹੁੰਦੇ ਤੇ ਉਵੇਂ ਅੰਨਾ ਬੱਕਰੀਆਂ ਤੇ ਗਾਵਾਂ ਲੈ ਕੇ ਖੇਤਾਂ ਵਿੱਚ ਫਿਰੀ ਜਾਂਦਾ ਹੈਗਾ। ਬਸ ਐਵੇਂ ਛੋਟੇ ਛੋਟੇ ਜਿਹੇ ਖਾਲ ਦਿਖਣਗੇ ਪਾਣੀ ਦੇ ਤੇ ਬਸ ਪਹਾੜੀ ਕਿੱਕਰਾਂ ਦਿਖਣਗੀਆਂ ਦੋਨੇ ਸਾਈਡ ਹੀ ਰੋਡ ਦੇ, ਹੋਰ ਕੁਛ ਨਹੀਂ ਆ। ਇੱਧਰ ਜ਼ਿਆਦਾਤਰ ਇਹ ਪਰਿਵਾਰ ਸਮੁੰਦਰ 'ਚ ਜਿਹੜੀਆਂ ਮੱਛੀਆਂ ਹੁੰਦੀਆਂ ਉਹਨਾਂ ਦਾ ਵਪਾਰ ਕਰਕੇ ਤੇ ਆਪਦਾ ਘਰ ਚਲਾਉਂਦੇ ਆ। ਉਹਨਾਂ ਨੂੰ ਫੜਦੇ ਆ ਤੇ ਫਿਰ ਅਗਾਂਹ ਵੇਚ ਦਿੰਦੇ ਆ ਤੇ ਫਿਰ ਆਪਦਾ ਜਿਹੜਾ ਘਰ ਦਾ ਗੁਜ਼ਾਰਾ ਕਰਦੇ ਆ। ਦਸ ਤੋਂ ਬਾਰਾਂ ਕਿਲੋਮੀਟਰ ਸਫ਼ਰ ਕਰਨ ਤੋਂ ਬਾਅਦ 'ਚ ਇੱਕ ਪਿੰਡ ਆਇਆ। ਪਿੰਡ ਦੇ ਫਿਰਨੀ ਤੇ ਟੋਭਾ ਬਣਿਆ ਵਾ ਤੇ ਇੱਧਰ ਲਗਭਗ ਦੇਖਿਆ ਵੀ ਜਵਾਕ ਨਹੀਂ ਇਹ, ਵੱਡੀ ਉਮਰ ਦੇ ਮਾਤਾ ਭੈਣਾਂ ਸਾਰੀਆਂ ਜਿਹੜੀਆਂ ਇਹ ਟੋਭਿਆਂ 'ਚ ਨਹਾਉਂਦੀਆਂ ਬਈ। ਇਹ ਨਹੀਂ ਪਤਾ ਕੀ ਗੱਲਬਾਤ ਹੈ ਵੀ ਉਹ ਦੇਖੋ ਜਵਾਕ ਨਹਾਈ ਜਾਂਦੇ ਆ, ਇਹ ਆਹ ਦੇਖੋ। ਪਰ ਇਹ ਨਹੀਂ ਪਤਾ ਲੱਗਿਆ ਵੀ ਇੱਥੇ ਪਿੰਡ ਦੇ ਆਲੇ ਦੁਆਲੇ ਇੱਕ ਦੋ ਟੋਭੇ ਬਣੇ ਹੁੰਦੇ ਆ ਤੇ ਜ਼ਿਆਦਾਤਰ ਉਹਨਾਂ ਵਿੱਚ ਹੀ ਨਹਾਉਂਦੇ ਆ। ਜਾਂ ਤਾਂ ਇਹ ਗੱਲਬਾਤ ਹੋ ਸਕਦੀ ਹੈ ਵੀ ਇੱਥੇ ਜਿਹੜਾ ਪਾਣੀ ਹੈ ਸਮੁੰਦਰ ਦਾ ਖਾਰਾ ਹੈ ਤੇ ਇਹ ਜਿਹੜਾ ਮੀਂਹ ਦਾ ਪਾਣੀ ਇੱਥੇ ਇਕੱਠਾ ਹੋਇਆ ਰਹਿੰਦਾ ਹੈਗਾ ਤੇ ਇਹਦੇ ਵਿੱਚ ਨਹਾਉਂਦੇ ਆ, ਕੱਪੜੇ ਕੁੱਪੜੇ ਵੀ ਇੱਥੇ ਧੋਂਦੇ ਆ। ਸਮਾਂ ਜਿਹੜਾ ਸਾਢੇ ਪੰਜ ਦਾ ਹੋ ਗਿਆ ਤੇ ਇਧਰੋਂ ਸੂਰਜ ਪੂਰੀਆਂ ਤਿਆਰੀਆਂ ਵੱਟੀ ਖੜਾ ਘਰਾਂ ਵੱਲ ਜਾਣ ਵਾਸਤੇ। ਤੇ ਪਹਿਲਾਂ ਥੋੜਾ ਜਿਹਾ ਦਰਖਤਾਂ ਤੋਂ ਉੱਤੇ ਸੀ ਤੇ ਪੰਜ ਦਸ ਮਿੰਟਾਂ 'ਚ ਹੀ ਜਮਾਂ ਥੱਲੇ ਜਾ ਵੜਿਆ ਤੇ ਟਿੱਕੀ ਹੈ ਜਿਹੜੀ ਲਾਲ ਹੋਈ ਜਾਂਦੀ ਹੈ, ਥੱਲੇ ਹੌਲੀ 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 ਕਰਦੇ ਆ ਅੱਧੇ ਘੰਟੇ ਤੱਕ ਜਮਾਂ ਲੁਪਤ ਹੋ ਜਾਊਗਾ। ਤੇ ਇੱਧਰ ਬਈ ਜ਼ਿਆਦਾਤਰ ਜ਼ਮੀਨਾਂ ਆਬਾਦ ਹੀ ਆ, ਜਿਵੇਂ ਪਿੱਛੇ ਵੀ ਦੱਸਿਆ ਸੀ ਆ ਆਸੇ ਪਾਸੇ ਸੜਕ ਦੇ ਦੋਨੇ ਸਾਈਡ ਹੀ ਪਹਾੜੀ ਕਿੱਕਰਾਂ ਹੀ ਵਿਖਦੀਆਂ ਤੇ ਇੱਥੇ ਬਹੁਤ ਘੱਟ ਆ ਜਿਹੜੇ ਘਰ ਵਿਖਣਗੇ ਤੇ ਜੇ ਘਰ ਵੀ ਹੈ ਤਾਂ ਉਹਨਾਂ 'ਚ ਕੋਈ ਵਸੋਂ ਨਹੀਂ ਗੀ, ਕਿਉਂਕਿ ਇੱਥੇ ਕਾਰੋਬਾਰ ਹੈ ਨਹੀਂਗਾ ਤੇ ਕਾਰੋਬਾਰ ਸ਼ਹਿਰਾਂ ਦੇ ਆਲੇ ਦੁਆਲੇ ਹੁੰਦਾ ਹੈ, ਬੇਰੋਜ਼ਗਾਰ ਹੈ, ਐਸੇ ਕਰਕੇ ਘਰ ਆ ਜਿਹੜੇ ਜ਼ਿਆਦਾਤਰ ਖਾਲੀ ਮਿਲਦੇ ਆ। ਤੇ ਅੱਜ ਦੇਖਦੇ ਆ ਆਪਣਾ ਟਿਕਾਣਾ ਕਿੱਥੇ ਹੁੰਦਾ, ਆਪਾਂ ਆਟਾ ਵੀ ਲੈਣਾ ਤੇ ਦੇਖਾਂਗੇ ਕੋਈ ਪਿੰਡ ਆ ਗਿਆ, ਪਿੰਡ ਦੇ ਆਲੇ ਦੁਆਲੇ ਜਿੱਥੇ ਆਟਾ ਮਿਲਿਆ ਤੇ ਉੱਥੋਂ ਆਪਾਂ ਕਿਤੇ ਆਪਦਾ ਤੰਬੂ ਗੱਡਾਂਗੇ। ਤੇ ਹੁਣ ਚੱਲਦੇ ਹਾਂ ਆਪਾਂ ਅੱਗੇ ਨੂੰ, ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਆਪਾਂ ਆਟਾ ਲੈ ਕੇ ਤੇ ਆਪਦਾ ਟਿਕਾਣਾ ਲੱਭ ਲਈਏ।
ਆ ਨਿੱਕਾ ਜਿਹਾ ਪਿੰਡ ਆਇਆ ਤੇ ਪਿੰਡ ਦੇ ਵਿੱਚ ਵੀ ਮੈਨੂੰ ਲੱਗਦਾ ਟਾਵਾਂ ਟੱਲਾ ਘਰ ਆ ਜਿਹੜੇ ਚ ਵਸੋਂ ਹੈ, ਬਾਕੀ ਸਾਰੇ ਖਾਲੀ ਪਏ ਆ। ਜਿਵੇਂ ਆ ਪਿਛਲੇ ਸਾਰੇ ਖਾਲੀ ਸੀ ਘਰ, ਐਸ 'ਚ ਜਿਹੜੀ ਵਸੋਂ ਹੈ। ਦੇਖਦੇ ਆ ਕੋਈ ਦੁਕਾਨ ਦਕੂਨ ਮਿਲ ਜੇ ਜਿੱਥੋਂ ਆਟੇ ਦੀ ਆਪਾਂ ਨੂੰ ਥੈਲੀ ਮਿਲ ਜੇ। ਸਾਹਮਣੇ ਆ ਸੌਦੇ ਪੱਤੇ ਵਾਲੀ ਦੁਕਾਨ ਤੇ ਤੋਂ ਆਪਾਂ ਨੂੰ ਆਟਾ ਮਿਲ ਗਿਆ। ਕਿਲੋ ਲਿੱਤਾ ਹਰਪਾਲ ਬਈ?
ਕਿਲੋ।
ਅੱਧਾ ਅੱਧਾ ਕਿਲੋ ਦੀਆਂ ਆਸ਼ੀਰਵਾਦ ਆਟੇ ਦੀਆਂ ਦੋ ਥੈਲੀਆਂ ਲੈ ਲਈਆਂ। ਸੱਤਰ ਰੁਪਏ ਕਿਲੋ?
ਨਹੀਂ, ਇਹ ਬਹੱਤਰ ਰੁਪਏ ਦਾ ਦਿੱਤਾ ਗਾ। ਇੱਕ ਇੱਕ ਰੁਪਿਆ ਵੱਧ ਕੇ ਲਾਇਆ।
ਬਹੱਤਰ ਰੁਪਈਆਂ ਦੇ? ਇੱਕ ਰੁਪਈਆ ਨਹੀਂ, ਦੋ ਦੋ ਰੁਪਈਏ।
ਇੱਕ ਪੈਕਟ ਦਾ ਇੱਕ ਰੁਪਿਆ ਵੱਧ ਕੇ ਲਾਇਆ ਗਾ।
ਇੱਕ ਪੈਕਟ ਦਾ ਇੱਕ ਰੁਪਈਆ ਵੱਧ ਕੇ ਇਹ ਆਪਾਂ ਨੂੰ ਪਿਆ ਬਹੱਤਰ ਰੁਪਈਆਂ ਦਾ। ਦੋ ਰੁਪਈਏ ਹੋਰ ਰੇਟ ਹੈ ਜਿਹੜਾ ਵੱਧ ਗਿਆ ਇੱਧਰ ਆਣ ਕੇ ਆਟੇ ਦਾ। ਤੇ ਹੁਣ ਆਪਾਂ ਅੱਗੇ ਨੂੰ ਚੱਲਦੇ ਆਂ ਤੇ ਟਿਕਾਣਾ ਲੱਭਦੇ ਆਂ ਤੰਬੂ ਗੱਡਣ ਦਾ, ਤੇ ਜਿੱਥੇ ਆਪਾਂ ਰੋਟੀ ਪਾਣੀ ਆਪਦਾ ਬਣਾਉਣਾ। ਕੱਲ ਆਪਾਂ ਪਾਣੀ ਪਿੱਛੇ ਤੰਗ ਹੋਏ ਸੀ ਤੇ ਅੱਜ ਆਪਾਂ ਪਹਿਲਾਂ ਹੀ ਬੰਦੋਬਸਤ ਕਰਕੇ ਤੁਰੇ ਸੀਗੇ। ਖਾਲੀ ਬੋਤਲ ਹੈ ਜਿਹੜੀ ਕੱਲ ਵਾਲੀ ਨਾਲ ਹੀ ਟੰਗੀ ਫਿਰਦੇ ਆਂ। ਤੇ ਇੱਥੇ ਪੈਟਰੋਲ ਪੰਪ ਆਇਆ ਤੇ ਇਹ ਤੋਂ ਆਪਾਂ ਪਾਣੀ ਭਰ ਕੇ ਤੇ ਅੱਗੇ ਵੱਲ ਵਧਾਂਗੇ। ਜਗ੍ਹਾ ਲੱਭਦਿਆਂ ਲੱਭਦਿਆਂ ਜਮਾਂ ਮੂੰਹ ਹਨੇਰਾ ਹੋ ਗਿਆ ਤੇ ਸਾਧਨਾਂ ਦੀਆਂ ਸਾਰੀਆਂ ਲਾਈਟਾਂ ਜਗਣ ਲੱਗ ਗਈਆਂ। ਤੇ ਆਪਾਂ ਜਿਵੇਂ ਸੋਚਿਆ ਸੀ ਵੀ ਅੱਗੇ ਸ਼ਹਿਰ ਆਊਗਾ ਕਿ ਨਹੀਂ ਆਊਗਾ, ਤੇ ਵਾਹਵਾ ਕੁਦਰਤੀ ਵਾਹਵਾ ਵੱਡਾ ਸ਼ਹਿਰ ਆ ਗਿਆ ਤੇ ਸ਼ਹਿਰ ਦੀਆਂ ਸਾਰੀਆਂ ਲਾਈਟਾਂ ਜਗਣ ਲੱਗ ਗਈਆਂ। ਤੇ ਇੱਧਰ ਇੱਕ ਭਾਂਡਿਆਂ ਵਾਲੀ ਦੁਕਾਨ ਆਈ ਹੈ। ਇੱਥੇ ਆਪਾਂ ਕਿਉਂ ਰੁਕੇ ਆ, ਕੀ ਗੱਲਬਾਤ ਆ, ਉਹ ਤਾਂ ਅੰਦਰ ਜਾ ਕੇ ਦੱਸਦੇ ਆ ਤੁਹਾਨੂੰ। ਜਿਹੜਾ ਆਪਾਂ ਰਾਤ ਟੋਪੀਆ ਸੀ ਆ ਦਾਲ ਵਾਲਾ, ਉਹ ਆਪਣਾ ਧੋ ਸਮਾਰ ਕੇ ਤਾਂ ਆਪਾਂ ਰੱਖਿਆ ਸੀ ਆ ਤੜਕੇ, ਜਿਹੜਾ ਬਾਟੀਆਂ ਕੋਲੀਆਂ ਤਾਂ ਪਈਆਂ ਸੀਆਂ, ਟੋਪੀਆ ਪਤਾ ਨਹੀਂ ਕਿੱਧਰ ਗਿਆ ਤੇ ਭਾਲਿਆ ਵੀ ਇੱਧਰ ਉੱਧਰ ਨਹੀਂ ਮਿਲਿਆ। ਤੇ ਹੁਣ ਆਪਾਂ ਟੋਪੀਆ ਲੈਣ ਵਾਸਤੇ ਇੱਥੇ ਦੁਕਾਨ ਤੇ ਰੁਕੇ ਆ, ਨਵਾਂ ਟੋਪੀਆ ਲੈਣੇ ਆ। ਉਹਦੀ ਜ਼ਰੂਰਤ ਆਪਾਂ ਨੂੰ ਤੁਹਾਨੂੰ ਪਤਾ ਹੀ ਹੈ ਬਹੁਤ ਜ਼ਿਆਦਾ ਪੈਂਦੀ ਹੈ। ਚਾਹ ਬਣਾਉਣੀ ਹੈ, ਦੁੱਧ ਤੱਤਾ ਕਰਨਾ, ਦਾਲ ਸਬਜ਼ੀ ਬਣਾਉਣੀ ਹੈ ਤੇ ਉਸ ਟੋਪੀਏ 'ਚ ਹੀ ਬਣਾਉਣੀ ਪੈਂਦੀ ਹੈ। ਇਸੇ ਕਰਕੇ ਤਾਂ ਆਪਾਂ ਪਿੱਛੇ ਤਾਂ ਆਪਾਂ ਯਾਦ ਨਹੀਂ ਆਇਆ ਤੇ ਜਦੋਂ ਬਾਜ਼ਾਰ ਜਾਣਾਂਗੇ ਸੀ ਉਦੋਂ ਯਾਦ ਆਇਆ ਵੀ ਟੋਪੀਆ ਜਿਹੜਾ ਆਪਣਾ ਤੜਕੇ ਦਾ ਹੈ ਨਹੀਂ ਆਪਣੇ ਕੋਲੇ ਤੇ ਦਾਲ ਸਬਜ਼ੀ ਜਿਹੜੀ ਉਹ ਕਾਹ 'ਚ ਬਣਾਉਣੀ ਹੈ। ਤੇ ਫਿਰ ਆਪਾਂ ਦੇਖਦੇ ਆ ਤੇ ਆਪ ਜਿਹੜੀ ਭਾਂਡਿਆਂ ਦੀ ਦੁਕਾਨ ਆਈ ਹੈ ਤੇ ਇੱਥੋਂ ਬਾਈ ਹੋਰਿਆਂ ਤੋਂ
ਬਾਈ ਕਹਿੰਦਾ ਆਹ ਇਹਦੇ ਚ ਬਣ ਜੂ।
ਚਾਹ ਵੀ ਬਣਾਉਣੀ ਹੁੰਦੀ ਆ, ਆਪਾਂ ਟੋਪੀਆ ਲੈ ਲਾ ਆਪਣੇ ਦਾ ਆ ਰਿਹਾ।
ਇਹ ਫਿਰ ਉਵੇਂ ਉਵੇਂ ਹੀ ਕਾਲਾ ਹੋਊਗਾ ਇਹ ਟੋਪੀਆ।
ਕਾਲਾ ਤਾਂ ਕੋਈ ਗੱਲ ਨਹੀਂ, ਧੋ ਲਿਆ ਸਾਫ਼ ਕਰ ਲਿਆ ਕਰਾਂਗੇ। ਇਹ ਟੋਪੀਆ ਹਾਂ ਆ ਪਿਆ ਬਈ ਟੋਪੀਆ।
ਇੱਕ ਇੱਧਰ ਵੀ ਪਿਆ ਗਾ, ਉਹ ਵੀ ਉਹ ਵੀ ਨਿਗਾਹ ਮਾਰ ਲਾ ਸੰਦੀਪ ਮਾੜੀ ਜਿਹੀ।
ਕਿੱਧਰ?
ਮੈਂ ਉਹ ਦੇਖ ਕੇ ਆਇਆ, ਇਹਦੇ ਨਾਲ ਦਾ ਹੀ ਆ ਇੱਥੇ ਪਿਆ ਆ ਥੱਲੇ ਪਿਆ ਨੀ।
ਇਹ ਆ ਕੇ
ਹਾਂ, ਆ ਆਪਣਾ ਉਹ ਸਿਲਵਰ ਦਾ ਗਾ, ਉਹ ਸਟੀਲ ਦਾ ਗਾ। ਇਹ ਸਿਲਵਰ aluminium, ਉਹ ਸਿਲਵਰ,
Aluminium அதான் silver.
ਆ ਸਹੀ ਹੈ,
ਉਹ ਸਿਲਵਰ ਦਾ, ਅਲਮੂਨੀਅਮ ਦਾ।
ਆ ਸਹੀ ਹੈ,
Two eighty, two fifty.
ਜ਼ਿਆਦਾ ਕੋਈ ਫਰਕ ਤਾਂ ਨਹੀਂ ਆ, ਪਰ ਇਹ ਸਹੀ ਹੈ। ਸਾਈਜ਼ ਵੀ ਸਹੀ ਆ, ਆਪਣੇ ਬੈਗ 'ਚ ਵੀ ਆ ਜਾਊਗਾ ਤੇ ਵੈਸੇ ਵੀ ਸਹੀ ਹੈ ਚਾਹ ਚੂ ਬਣਾਉਣ ਨੂੰ।
ਠੀਕ ਆ, ਬਸ ਫਿਰ ਆ ਗਿਆ।
ਢਾਈ ਸੌ ਦਾ, ਦੋ ਸੌ ਪੰਜਾਹ।
Ah, two fifty.
ਇਹ ਉਹ ਜਿਹੜਾ ਟੋਪੀਆ ਦੋ ਸੌ ਅੱਸੀ ਰੁਪਈਆਂ ਦਾ ਤੇ ਇਹ ਢਾਈ ਸੌ ਦਾ। ਤੇ ਇਹਦੇ ਵਿੱਚ ਵੀ ਪਰਚੀ ਲਾ ਰੱਖੀ ਬਾਈ ਹੋਰਾਂ ਨੇ ਢਾਈ ਸੌ ਰੁਪਈਏ ਦੀ। ਚਲੋ ਜੀ, ਬਿੱਲ ਕਰਵਾਈਏ। ਲੈਣ ਤਾਂ ਆਪਾਂ ਕੱਲਾ ਟੋਪੀਆ ਹੀ ਆਏ ਸੀਗੇ ਤੇ ਟੋਪੀਏ ਦੇ ਨਾਲ ਨਾਲ ਦੋ ਚੀਜ਼ਾਂ ਹੋਰ ਲੈ ਲਈਆਂ। ਇੱਕ ਤਾਂ ਪਲੇਟ ਲੈ ਲਈ ਟੋਪੀਏ ਢੱਕਣ ਨੂੰ ਤੇ ਇੱਕ ਆਪਾਂ ਕੜਛੀ ਲੈ ਲਈ। ਤੇ ਕਿੰਨੇ ਰੁਪਈਏ ਲੱਗੇ ਟੋਟਲ?
ਸਾਢੇ ਤਿੰਨ ਸੌ।
ਟੋਟਲ ਬਿੱਲ ਬਣਿਆ ਸਾਢੇ ਤਿੰਨ ਸੌ ਦਾ। ਤੇ ਇਹ ਦੋ ਚੀਜ਼ਾਂ ਆਪਣੇ ਕੋਲ ਹੈ ਨਹੀਂ ਸੀਗੀਆਂ। ਕੜਛੀ ਤਾਂ ਆਪਾਂ ਜਦੋਂ ਕਲਕੱਤੇ ਤੋਂ ਗਏ ਸੀ ਉਦੋਂ ਹੀ ਜਿਹੜੀ ਪਤਾ ਨਹੀਂ ਕਿੱਥੇ ਰਹਿ ਗਈ ਸੀ, ਤੇ ਇਹ ਪਲੇਟ ਆ ਜਿਹੜੀ, ਇਹ ਵੀ ਜਦੋਂ ਆਪਣੇ ਕੋਲੇ ਆਪਣੇ ਦੂਜੇ ਸਾਈਕਲ ਸੀ ਤੇ ਉਹਨਾਂ ਦੇ ਵਿੱਚ ਦੀ ਬੈਗ ਪਾਟਿਆ ਤੇ ਪਲੇਟ ਆ ਜਿਹੜੀ ਉਹ ਵੀ ਡਿੱਗ ਪਈ ਸੀਗੀ। ਤੇ ਅੱਜ ਇਹ ਦੋਨੇ ਚੀਜ਼ਾਂ ਲੈ ਲਈਆਂ, ਇੱਕ ਚੀਜ਼ ਦੇ ਨਾਲ ਨਾਲ ਦੋ ਚੀਜ਼ਾਂ ਹੋਰ ਆ ਗਈਆਂ।
ਨਾ ਨਾਲੇ ਨਾਲੇ।
ਨੰਡਰੀਆਂ ਨਾ ਸਮਾਂ ਜਿਹੜਾ ਪੌਣੇ ਸੱਤ ਦਾ ਹੋ ਗਿਆ ਤੇ ਆਪਾਂ ਜਿੱਥੋਂ ਟੋਪੀਏ ਲਿੱਤੇ ਸੀਗੇ ਉੱਥੋਂ ਦੋ ਕਿਲੋਮੀਟਰ ਅੱਗੇ ਆਣ ਕੇ ਤੇ ਸਾਹਮਣੇ ਐਚ ਪੀ ਪੈਟਰੋਲ ਪੰਪ ਆਇਆ ਤੇ ਇੱਥੇ ਬਾਈ ਹੋਰਾਂ ਨਾਲ ਗੱਲ ਕੀਤੀ ਤੇ ਬਾਈ ਹੋਰੀ ਕਹਿੰਦੇ ਬਈ ਆਪਦਾ ਜਿਹੜਾ ਤੰਬੂ ਲਾ ਲਓ। ਤੇ ਉਹ ਉੱਥੇ ਆਪਣੇ ਤਿੰਨੇ ਸਾਈਕਲ ਖੜਾਤੇ ਤੇ ਨਿਸ਼ੂ ਬਾਈ ਆਪਣਾ ਮਗਰ ਆਈ ਜਾਂਦਾ। ਤੇ ਪੈਟਰੋਲ ਪੰਪ ਤੇ ਤੁਹਾਨੂੰ ਪਤਾ ਹੀ ਆ, ਅੱਗ ਵਗੈਰਾ ਨਹੀਂ ਬਾਲ ਸਕਦੇਗੇ, ਰੋਟੀ ਪਾਣੀ ਆਪਣਾ ਆਪ ਬਣਾਉਣਾ ਆਪਾਂ। ਤੇ ਆਪਾਂ ਪਹਿਲਾਂ ਹੀ ਨਿਗਾਹ ਮਾਰ ਲਈ ਸੀ, ਸਾਹਮਣੇ ਜਿਹੜੇ ਇੱਟਾਂ ਦੇ ਚੱਠੇ ਲੱਗੇ ਪਏ ਆ ਤੇ ਉੱਥੇ ਬਈ ਚਾਨਣ ਪਈ ਜਾਂਦਾ ਪੈਟਰੋਲ ਪੰਪ ਦਾ ਵਧੀਆ। ਤੇ ਉੱਥੇ ਆਪਾਂ ਆਪਦਾ ਰੋਟੀ ਟੁੱਕ ਕਰ ਲਾਂਗੇ ਤੇ ਉੱਥੇ ਖਾ ਪੀ ਕੇ ਆਣ ਕੇ ਤੇ ਇੱਧਰ ਆਪਾਂ ਤੰਬੂ ਲਾ ਲਾਂਗੇ ਤੇ ਇੱਥੇ ਆਣ ਕੇ ਸੌਂ ਜਾਂਗੇ। ਤੇ ਹੁਣ ਆਪਾਂ ਸਮਾਨ ਸੱਲਾ ਖੋਲਦੇ ਆ ਤੇ ਉੱਥੇ ਲੈ ਕੇ ਚੱਲਦੇ ਆ ਰੋਟੀ ਟੁੱਕ ਵਾਲਾ, ਤੇ ਰੋਟੀ ਟੁੱਕ ਬਣਾਉਂਦੇ ਆ ਤੇ ਫਿਰ ਆਪਾਂ ਖਾ ਕੇ ਤੇ ਵੀਡੀਓ ਦੀ ਕੱਟ ਵੱਢ ਕਰਦੇ ਆ। ਆਸ਼ੀਰਵਾਦ ਆਟਾ ਤੇ ਹਰਪਾਲ ਬਾਈ ਨੇ ਦੋਨੇ ਥੈਲੀਆਂ ਆਟੇ ਦੀਆਂ ਹਾਂ ਖੋਲ ਲੀਆਂ।
ਇੱਧਰ ਲਿਖਿਆ ਹੋਇਆ ਹੈਗਾ।
ਗੁੰਨ ਲਾ ਸੱਜਣਾ ਦਵਾ ਦਵਾ ਆਟਾ, ਤੇਰੇ ਮੂੰਹ ਕਨੀ ਦੇਖਦੇ ਦੇਖਦੇ ਮੈਨੂੰ ਅੱਧਾ ਘੰਟਾ ਹੋ ਗਿਆ, ਖੁੱਡਾ ਬਹੁਤ ਰੜੀ ਜਾਂਦਾ, ਫੁਰਤੀ ਮਾਰ।
ਤੇ ਮੈਨੂੰ ਤੇਰੇ ਵੱਲ ਪੌਣਾ ਘੰਟਾ ਹੋ ਗਿਆ ਜਿਹੜਾ ਤੂੰ ਫੋਨ ਤੇ ਲੱਗਿਆ ਪਿਆ ਕਦੋਂ ਦਾ।
ਮਾਤਾ ਦਾ ਫੋਨ ਆਇਆ ਸੀਗਾ, ਫੇਰ ਮੈਂ ਥੰਬਨੇਲ ਬਣਾਉਣ ਲੱਗ ਗਿਆ ਸੀ YouTube ਵਾਸਤੇ। ਚੁੱਲ੍ਹਾ ਜਿਹੜਾ ਆਪਾਂ ਮਚਾ ਲਿਆ ਤੇ ਆ ਜਿਹੜੇ ਚਕਲੇ ਸੀਗੇ ਇਹ ਆਸੇ-ਪਾਸੇ ਰੱਖ ਲਿਆ ਭੋਰ ਪੱਟ ਕੇ। ਆਇਆ ਆਇਆ ਬਈ,
ਹੁਣ ਕੀ ਗੱਲ ਕਿ ਨਾ
ਹਰਪਾਲ ਵੀ ਆ ਗਿਆ ਉਧਰੋਂ, ਹਰਪਾਲ ਵੀ ਆ ਗਿਆ। ਚੱਲ ਪਿਆ ਭਾਈ ਅੱਜ ਆਪਣਾ ਚੁੱਲ੍ਹਾ।
ਆਇਆ ਆਇਆ ਬਈ। ਤਵਾ ਫੜਾ ਦਾਂ, ਆ ਲੈ ਬਈ ਤਵਾ, ਝਾੜ ਲਾ ਥੋੜਾ ਜਿਹਾ, ਫੂਕ ਫਾਕ ਮਾਰ ਲਾ।
ਹੋਰ ਧਰ ਲੈਣਾ ਉੱਪਰ।
ਕੀ
ਇੱਕ ਇੱਕ ਹੋਰ ਧਰੀਏ।
ਹਿੱਟ ਯਾਰ, ਮਾੜੇ ਨੇੜੇ ਹੋਰ ਧਰ ਲੈਂਦੇ ਆ।
ਮੈਂ ਤਾਂ ਐਵੇਂ ਮੈਂ ਤਾਂ ਐਵੇਂ ਦੇਖਿਆ ਸੀ ਕਿ ਬਾਹਲਾ ਉੱਚਾ ਇਹੋ ਜਿਹੀ ਸੇਕਾ ਨਹੀਂ ਪੈਣਾ ਤਾਂ ਕਰਕੇ।
ਅਗਲਾ ਨਾ ਆਇਆ ਨਾ ਕਹੇ ਮੇਰੀ ਵੀਹ ਰੁਪਏ ਦੀ ਇੱਟ ਤੂੰ ਖਰਾਬ ਕਰ।
ਆ ਇੱਧਰ ਪਈਆਂ ਹਰਪਾਲ, ਇੱਧਰੋਂ ਚੱਕ ਲਾ। ਨਵੀਆਂ ਇੱਟਾਂ ਕਿਉਂ ਖਰਾਬ ਕਰ ਰਹੀਆਂ, ਕਾਲੀਆਂ ਹੋ ਜਾਣੀਆਂ ਅੱਗ ਨਾਲ।
ਹਾਂ ਹੋਰ ਯਾਰ ਹਨਾ,
ਆ ਇੱਧਰ ਪਈਆਂ ਟੋਟੇ, ਆ ਚੱਕ ਲੋ ਯਾਰ। ਆ ਪਏ ਬਿੱਟੂ ਬਾਈ, ਆ ਚੱਕ ਲੈ ਯਾਰ, ਟੁੱਟੀਆਂ ਵੀ ਇਹਨਾਂ ਨੇ ਸਿੱਟੀਆਂ ਵੀ ਐ। ਆਪਾਂ ਕਹਿਣ ਵਾਲੇ ਬਣਾਂਗੇ ਵੀ ਅਸੀਂ ਇੱਧਰੋਂ ਚੱਕੀਆਂ ਸੀਆਂ।
ਇਹ ਚੱਕ ਲੈਨੇ ਆ ਬਾਈ, ਇਹ ਚੱਕ।
ਹਾਂ, ਤੇ ਅੱਗ ਆਪਣੀ ਅੱਜ ਵੀ ਸੋਹਣੀ ਮੱਚ ਪਈ ਐ। ਤੇ ਲੱਕੜਾਂ ਬਿੱਟੂ ਬਾਈ ਸੁੱਕੀਆਂ ਸੁੱਕੀਆਂ ਵਾਹਵਾ ਇਕੱਠੀਆਂ ਕਰ ਲਿਆ। ਤੇ ਇੱਧਰੋਂ ਆਪਣਾ ਹਰਪਾਲ ਬਾਈ ਚਕਲਾ, ਵੇਲਣਾ ਤੇ ਆਟਾ ਗੁੰਨ ਕੇ ਪਰਾਤ 'ਚ ਸਾਰਾ ਕੁਝ ਲਿਆਇਆ। ਰਵਾ ਦਾ ਥੱਪਦੇ ਆ ਤੇ ਫਿਰ ਆਪਾਂ ਛਕਦੇ ਆ। ਹੁਣ ਖਾਸਾ ਹੀ ਉੱਚਾ ਹੋ ਗਿਆ ਚੁੱਲ੍ਹਾ, ਸੇਕ ਵੀ ਸੋਹਣਾ ਚੱਲ ਪਿਆ। ਰੱਖ ਵੀ ਤਵਾ ਲੈ।
ਹੁਣ ਲੋਟਾ ਨਾ ਕੰਮ।
ਹਾਂ, ਹੁਣ ਵਧੀਆ। ਰੋਟੀਆਂ ਬਣਾ ਲੀਆਂ ਤੇ ਆਪਾਂ ਜਿਵੇਂ ਤੁਹਾਨੂੰ ਪਤਾ ਹੀ ਸਾਹਮਣੇ ਐਚ ਪੀ ਪੈਟਰੋਲ ਪੰਪ ਹੈ, ਉਧਰ ਆਪਾਂ ਅੱਗ ਜਗਾ ਨਹੀਂ ਸਕਦੇ ਤੇ ਐਸੇ ਕਰਕੇ ਆਪਾਂ ਜਿਹੜਾ ਚੁੱਲ੍ਹਾ ਪੈਟਰੋਲ ਪੰਪ ਦੇ ਸਾਹਮਣੇ ਬਾਲਿਆ ਸੀਗਾ। ਤੇ ਲਾਈਟ ਜਿਹੜੀ ਪੈਟਰੋਲ ਪੰਪ ਦੀ ਜਿੱਥੇ ਆਪਾਂ ਚੁੱਲ੍ਹਾ ਬਾਲਿਆ ਸੀ, ਉਹ ਬਿੱਟੂ ਬਾਈ ਇੱਟਾਂ ਚਕਲੇ ਜਿਹੜੇ ਪਾਸੇ ਕਰੀ ਜਾਂਦਾ, ਉਹਦੇ ਕਰਕੇ ਸੋਹਣੀਆਂ ਦਵਾ ਦਵਾ ਰੋਟੀਆਂ ਪੱਕ ਗਈਆਂ ਆਪਣੀਆਂ। ਤੇ ਜਿਵੇਂ ਆਪਾਂ ਰੋਟੀਆਂ ਗਿਣ ਕੇ ਨਹੀਂ ਲਾਉਂਦੇ, ਚਿਣ ਕੇ ਲਾਉਂਦੇ। ਤੇ ਇੱਧਰ ਆਪਣਾ ਨੀਸ਼ੂ ਬਾਈ ਲਾਮ ਲੇਟ ਹੋਇਆ ਪਿਆ, ਵੀਡੀਓ ਦੀ ਕੱਟ ਵੱਢ ਕਰੀ ਜਾਂਦਾ ਸੀਗਾ। ਆ ਜਾ ਬਾਈ ਨੀਸ਼ੂ, ਬਣ ਗਈਆਂ ਰੋਟੀਆਂ। ਮੇਟ ਖੋਲ ਲਾ ਨੀਸ਼ੂ ਬਾਈ, ਵਿਛਾਲਾ ਇੱਥੇ। ਰੋਟੀਆਂ ਆਪਣੀਆਂ ਰੁੱਖੀਆਂ ਲਾਈਆਂ ਸੀਗੀਆਂ ਨੂਣ ਮਿਰਚ ਪਾ ਕੇ ਤੇ ਬਾਟੀਆਂ ਘਿਓ ਪਾ ਲਿਆ ਤੇ ਖਾਂਦੇ ਆ ਹੁਣ। ਰੋਟੀ ਪਾਣੀ ਛਕ ਲਿਆ ਸੀਗਾ ਤੇ ਅੱਜ ਦੀ ਰਾਤ ਆਪਣੀ ਐਚ ਪੀ ਪੈਟਰੋਲ ਪੰਪ ਤੇ ਬਤੀਤ ਹੋਊਗੀ। ਤੇ ਇੱਕ ਹੋਰ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਸੀ। ਇੱਕ ਆਪਣੇ ਭਰਾ ਦਾ ਜਨਮ ਦਿਨ ਹੈ, ਹਰਪਾਲ ਬਾਈ ਦਾ, ਤੇ ਸਾਰੇ ਜਾਣੇ ਫੇਲ ਬੰਦੇ ਚੈਨਲ ਤੇ ਜਾ ਕੇ ਕਮੈਂਟਾਂ 'ਚ ਹੈਪੀ ਬਰਥਡੇ ਜ਼ਰੂਰ ਲਿਖਿਓ ਤੇ ਬਾਈ ਦੀ ਆਪਣੇ ਦੀ ਲੰਬੀ ਲੰਬੀ ਉਮਰ ਹੋਵੇ ਤੇ ਪਰਿਵਾਰ ਨੂੰ ਵੀ ਸਾਰੇ ਨੂੰ ਲੱਖ ਲੱਖ ਵਧਾਈਆਂ। ਤੇ ਇਹਦੇ ਨਾਲ ਹੀ ਵੀਡੀਓ ਸਮਾਪਤੀ ਲਈ ਵਧੀ। ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ। ਫਿਰ ਤੋਂ ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ। ਕੱਲ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਬਲੌਗ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।